ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਜਿਹੜਾ ਬਲੌਗ ਹੈ, ਉਹ ਹੈਗਾ ਕਿ ਦੁਸਹਿਰੇ ਦੀ ਅਪਡੇਟ ਦਾ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਦੁਸਹਿਰੇ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ। ਦੁਕਾਨਾਂ ਮਤਲਬ ਲੱਗ ਰਹੀਆਂ ਆ, ਬਣਾ ਰਹੇ ਆ ਪੂਰਾ ਪ੍ਰੋਪਰ, ਉਹ ਸਾਰਾ ਵੇ ਬਣਾ ਰਹੇ ਆ। ਸਾਰੀਆਂ ਦੁਕਾਨਾਂ ਵਗੈਰਾ ਲੱਗ ਗਈਆਂ, ਮਤਲਬ ਸਾਰੀਆਂ ਖੜੀਆਂ ਕਰ ਦਿੱਤੀਆਂ ਇਹਨਾਂ ਨੇ ਹੌਲੀ ਹੌਲੀ, ਮਤਲਬ ਤਿਆਰੀ ਪੂਰੇ ਜੋਰਾਂ ਸ਼ੋਰਾਂ ਨਾਲ ਹੀ ਆ। ਝੂਲੇ ਵਗੈਰਾ ਲੱਗਣ ਲਈ ਵੀ ਆ ਗਏ ਆ, ਉਹ ਵੀ ਹੌਲੀ ਹੌਲੀ ਲੱਗ ਰਹੇ ਆ। ਤੇ ਉਹ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਨੂੰ ਰੋਕਣ ਲਈ ਉਹਨਾਂ ਨੇ ਉਧਰ ਬੰਨ ਉਧਰਲੀ ਸਾਈਡ ਮਿੱਟੀ ਪਾ ਕੇ ਉਧਰ ਨੂੰ, ਮਤਲਬ ਪਾਣੀ ਦਾ ਵੈਸੇ ਤਾਂ ਕੋਈ ਮੀਂਹ ਪੈਣ ਦੇ ਇੰਨੇ ਆਸਾਨ ਨਹੀਂ, ਜੇ ਫੇਰ ਵੀ ਪਾਣੀ ਆਇਆ ਤਾਂ ਇੱਧਰ ਨੂੰ ਕੱਢਣ ਲਈ ਕਿ ਪਾਣੀ ਪਿੱਛੋਂ ਦੀ ਜਾਊਗਾ, ਉਹਨਾਂ ਨੇ ਪੂਰੀ ਉਹ ਢਲਾਣ ਜਿਹੀ ਬਣਾਈ ਆ, ਉਧਰ ਉਹਦੀ ਜਗ੍ਹਾ ਬਣਾ ਦਿੱਤੀ ਆ ਕਿ ਪਾਣੀ ਉਧਰ ਉਹਦੀ ਨਿਕਲ ਜਾਵੇ। ਪੂਰੀਆਂ ਤਿਆਰੀਆਂ ਹੋ ਰਹੀਆਂ। ਥੋੜ੍ਹੇ ਕੁ ਦਿਨਾਂ ਤੱਕ ਜੋ ਇਹਨਾਂ ਨੇ ਟਾਈਮ ਦਿੱਤਾ ਹੋਇਆ ਆ ਕਿ ਇਹ 15-16 ਤੱਕ ਇਹ ਕਹਿੰਦੇ ਸੀਗੇ ਲੱਗ ਜਾਣਾ, ਮਗਰ ਮੇਰੇ ਹਿਸਾਬ ਨਾਲ 2 ਕੁ ਦਿਨ ਹੋਰ ਥੋੜ੍ਹਾ ਲੇਟ ਹੋ ਜਾਣਾ ਹੈ। ਮਤਲਬ ਪ੍ਰੋਪਰ ਸਾਰੇ ਕਰ ਰਹੇ ਆ, ਤੁਸੀਂ ਦੇਖ ਸਕਦੇ ਆ। ਇਹ ਜਿਹੜੇ ਇੱਥੇ ਜਿਨ੍ਹਾਂ ਨੂੰ ਇਹ ਠੇਕਾ ਮਿਲਿਆ ਹੁੰਦਾ, ਉਹ ਮੁਕੇਰੀਆਂ ਦੇ ਆ ਤੇ ਮੁਕੇਰੀਆਂ ਵਾਲਿਆਂ ਨੂੰ ਇਹ ਠੇਕਾ ਮਿਲਿਆ ਐਤਕੀ। ਤੇ ਪਿਛਲੀ ਵਾਰੀ ਵੀ ਇਹਨਾਂ ਨੇ ਹੀ ਇੱਥੇ ਮੇਲਾ ਲਵਾਇਆ ਸੀਗਾ, ਇਹਨਾਂ ਨੇ ਸਾਰਾ ਸਜਾਇਆ ਸੀਗਾ। ਤੁਸੀਂ ਦੇਖ ਸਕਦੇ ਆ ਅੱਗੇ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ, ਆਪਾਂ ਇਹਨਾਂ ਨਾਲ ਗੱਲ ਕੀਤੀ ਸੀ ਕਿ ਤੇ ਇਹ ਕਹਿ ਰਹੇ ਆ ਕਿ ਪਿਛਲੀ ਨਾਲੋਂ ਵੀ ਜ਼ਿਆਦਾ ਮਤਲਬ ਐਤਕੀ ਵੱਡਾ ਕਰ ਰਹੇ ਆ ਥੋੜ੍ਹਾ। ਤੁਸੀਂ ਦੇਖ ਸਕਦੇ ਆ ਸਾਰਾ।
18 तारीख तक हो जाएगा सर।
कितनी तारीख?
18 तारीख तक।
18 तारीख तक हो जाएगा सब?
हाँ।
चलो बढ़िया है।
काम प्रगति हाँ जी।
वो मुकेरियाँ वाले भाई है ना? मुकेरियाँ वाले लगा रहे हैं ना इस बार भी?
बटाला वाले जी।
ये बटाला वाले हैं?
हाँ।
अच्छा, नहीं है, वो गाड़ी जो खड़ी हुई है वो हमने दी है उनको। ये जो गाड़ी खड़ी है भाई, वो तो मुकेरियाँ वाले हैं ना, इनका पार्टनर है।
हाँ, ये भी ये मुकेरियाँ वाले हैं।
पार्टनर भी है ना इनके?
हाँ, ये पार्टनर भी हैं।
ओके।
रमन जी।
रमन जी, हाँ। वो गाड़ी ये वाली हमने दी है इनको।
अच्छा, अच्छा।
पिछली बार जब हम आए थे यहाँ पे।
सही बात है।
18 तारीख तक लग जाएगा ना ये?
18 से 20 लास्ट।
मतलब ज़्यादा बड़ा लगाओगे कि इस बार?
वो इस बार तो कुछ अलग है।
अलग है कुछ?
हाँ।
चलो ये भी बढ़िया है। शुक्रिया भाई।
ਤੁਸੀਂ ਦੇਖ ਸਕਦੇ ਆ ਪੂਰਾ ਮਤਲਬ ਉਹਨਾਂ ਨੇ ਉਹ JCB ਲੱਗੀ ਹੋਈ ਆ, JCB ਦੇ ਨਾਲ ਪੂਰਾ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। JCB ਦੇ ਨਾਲ ਪੂਰਾ ਉਹ ਕੀ ਕਹਿੰਦੇ ਹੁੰਦੇ ਇਹਨਾਂ ਨੇ ਬਣਾਤਾ ਹੈ ਰਾਹ ਕਿ ਪਿੱਛੋਂ ਦੀ ਜਾਊਗਾ ਜੇ ਪਾਣੀ ਆ ਵੀ ਗਿਆ ਤਾਂ ਪਾਣੀ ਲਈ ਰਾਹ ਬਣਾਇਆ ਕਿ ਮੇਲਾ ਜੋ ਵੀ ਲੱਗਾ ਤੇ ਪਿੱਛੋਂ ਦੀ ਪਾਣੀ ਚੱਲ ਜਾਵੇ। ਸਾਰੇ ਟੋਏ ਟਾਏ ਇਹਨਾਂ ਨੇ ਭਰ ਦਿੱਤੇ ਆ ਮਿੱਟੀ ਦੇ ਨਾਲ, ਜੋ ਵੀ ਖੱਡੇ ਖੁੱਡੇ ਪਏ ਸੀ ਸਾਰੇ ਭਰ ਦਿੱਤੇ ਆ। ਲੋਕੀ ਆ ਰਹੇ ਆ ਹੌਲੀ ਹੌਲੀ ਦੇਖਣ ਕਿ ਕਿੰਨਾ ਕੁ ਲੱਗ ਗਿਆ। ਤੇ ਇੱਥੇ ਅਸੀਂ ਬਲੌਗ the and ਕਰਦੇ ਹਾਂ ਤੇ ਮੇਰੇ ਜੋ ਵੀ ਦਾ ਐਂਡ ਕਰਦੇ ਹਾਂ, ਜੋ ਵੀ ਅਗਲੀ ਵੀ ਅਪਡੇਟ ਹੋਊਗੀ ਤੁਹਾਨੂੰ ਸਾਰੀਆਂ ਦਵਾਂਗੇ। ਠੀਕ ਆ ਜੀ, ਤੇ ਇੱਥੇ ਬਲੌਗ the and ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ 'ਚ। ਸ਼ੁਕਰੀਆ।